ਜਦੋਂ 1917 ਦੇ ਵਿੱਚ ਰੂਸ ਦੇ ਵਿੱਚ ਇਨਕਲਾਬ ਹੋਇਆ, ਉੱਥੋਂ ਦੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਲੋਕਾਂ ਨੇ, ਮਿਹਨਤਕਸ਼ ਲੋਕਾਂ ਨੇ ਰਾਜ ਭਾਗ ਤੇ ਕਬਜ਼ਾ ਕਰ ਲਿਆ, ਤਾਂ ਉੱਥੋਂ ਦੇ ਜੋ ਲੀਡਰ ਸਨ ਲੈਨਿਨ, ਉਹਨੇ ਕਿਹਾ ਕਿ ਜਿਹੜੇ ਔਰਤਾਂ ਨੇ ਇੱਥੇ ਮੁਜ਼ਾਹਰੇ ਕੀਤੇ, ਉਸ ਵੇਲੇ ਸੰਸਾਰ ਦੇ ਵਿੱਚ ਜੰਗ ਲੱਗੀ ਸੀ, 2 ਲੱਖ ਔਰਤਾਂ ਨੇ ਕਈ ਦਿਨ ਲਗਾਤਾਰ ਮੁਜ਼ਾਹਰੇ ਕੀਤੇ ਦੋ ਮੰਗਾਂ ਨੂੰ ਰੱਖ ਕੇ, ਇੱਕ ਸਾਡੀ ਰੋਟੀ ਦਾ ਇੰਤਜ਼ਾਮ, ਇੱਕ ਜੰਗ ਬੰਦ ਕਰੋ, ਅਸੀਂ ਆਪਣੇ ਪੁੱਤਾਂ ਨੂੰ ਜੰਗ ਦੇ ਵਿੱਚ ਨਹੀਂ ਭੇਜਣਾ। ਤਾਂ ਉਹਨਾਂ ਮੁਜ਼ਾਹਰਿਆਂ ਨੇ ਉਸ ਵੇਲੇ ਦੀ ਦੁਨੀਆ ਦੀ ਸਿਆਸਤ ਦੇ ਉੱਤੇ ਅਸਰ ਪਾਇਆ। ਉਸ ਦੇਸ਼ ਦੇ ਵਿੱਚ ਲੋਕਾਂ ਦਾ ਰਾਜ ਆਇਆ ਤੇ ਉਹਨਾਂ ਨੇ ਮੰਨਿਆ ਕਿ ਔਰਤਾਂ ਦਾ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਹੈ। ਜਿਸ ਵੀ ਅੰਦੋਲਨ ਦੇ ਵਿੱਚ, ਇਤਿਹਾਸ ਇਸ ਗੱਲ ਦਾ ਗਵਾਹ ਹੈ, ਔਰਤਾਂ ਤੇ ਬੱਚੇ ਸ਼ਾਮਲ ਹੋ ਜਾਣ, ਉਹ ਅੰਦੋਲਨ ਹਾਰੇ ਨਹੀਂ। ਬੇਸ਼ੱਕ ਅਸੀਂ ਪੰਜਾਬ ਦਾ ਇਤਿਹਾਸ ਦੇਖ ਲਈਏ, ਜਦੋਂ ਸਾਡੀਆਂ ਬੀਬੀਆਂ ਨੇ ਜੇਲ੍ਹਾਂ ਦੇ ਵਿੱਚ ਚੱਕੀਆਂ ਪੀਸੀਆਂ, ਆਪਣੇ ਬੱਚਿਆਂ ਦੇ ਟੁਕੜਿਆਂ ਦੇ ਹਾਰ ਆਪਣੇ ਗਲਾਂ ਦੇ ਵਿੱਚ ਪਵਾਏ, ਤਾਂ ਉਹ ਕੁਰਬਾਨੀਆਂ ਨੇ ਉਸ ਲਹਿਰ ਨੂੰ ਬਲ ਬਖਸ਼ਿਆ ਔਰ ਐਸਾ ਬਲ ਬਖਸ਼ਿਆ ਕਿ ਅੱਜ ਤੱਕ ਸਾਡੇ ਲਈ ਪ੍ਰੇਰਨਾ ਦਾ ਸਰੋਤ ਨੇ। ਉਹ ਕੁਰਬਾਨੀਆਂ ਅੱਜ ਵੀ ਸਾਨੂੰ ਦੱਸਦੀਆਂ ਨੇ ਕਿ ਤੁਹਾਡਾ ਯੋਗਦਾਨ ਬਹੁਤ ਪਿੱਛੇ ਆ, ਸਾਡੀਆਂ ਵੱਡ ਵਡੇਰੀਆਂ ਨੇ ਵੱਡੇ ਕਾਰਨਾਮੇ ਕੀਤੇ। ਚਾਹੇ ਉਹ ਫਰਾਂਸ ਦੇ ਵਿੱਚ ਥੋੜੇ ਦਿਨਾਂ ਲਈ ਹੋਇਆ ਰਾਜ ਪਲਟਾ ਹੋਵੇ, ਤਾਂ ਉੱਥੋਂ ਦੇ ਹਾਕਮ ਨੇ ਕਿਹਾ, ਸਾਡਾ ਹਾਲ ਕੀ ਹੋਣਾ ਸੀ ਜੇ ਲੜਨ ਵਾਲੇ ਮਜ਼ਦੂਰ ਸਾਰੇ ਬੀਬੀਆਂ ਹੀ ਹੁੰਦੀਆਂ। ਇੰਨੀ ਸ਼ਿੱਦਤ ਨਾਲ ਉਹਨਾਂ ਨੇ ਲੜਾਈ ਲੜੀ। ਸੋ
ਤੁਹਾਡਾ ਕਿਹੜਾ?
ਇਤਿਹਾਸ ਬਹੁਤ ਵੱਡਾ, ਪਰ ਲਿਖਿਆ ਘੱਟ ਗਿਆ।
ਤੂੰ ਵੀ ਚੱਲ ਜਾ ਉੱਤੇ ਜਾ ਕੇ ਕਰ ਲਾ, ਚਲਾਓ ਉਹਨੂੰ, ਕੰਮ ਨਿਬੜ।
ਅੱਜ ਸਾਡੇ ਕੋਲ ਇੱਥੇ ਬੁੱਧੀਜੀਵੀ ਲੋਕਾਂ ਨੇ ਆਉਣਾ, ਪੱਤਰਕਾਰਾਂ ਨੇ ਆਉਣਾ,
ਅੱਜ ਤਾਂ ਤੁਹਾਡੀ ਐਂਡ ਉਂਡ ਤੇ ਵਾਰੀ ਆਊਗੀ, ਟਾਈਮ ਦੇ ਦਿਓ।
ਆਹ ਸੰਚਾਲਨ ਕਮੇਟੀ ਚੱਲੀ ਹੈ ਨਾ ਪਿੱਛੇ।
ਉਹਨਾਂ ਨੇ ਫਿਰ ਜਾ ਕੇ ਪ੍ਰੋਫੈਸਰਾਂ ਨਾਲ, ਵੱਡੇ ਵੱਡੇ
ਨਹੀਂ ਨਹੀਂ, ਉੱਥੇ ਨਹੀਂ ਬੋਲਣਾ ਮੈਂ ਮੈਂ ਤਾਂ ਤੁਹਾਡਾ ਟਾਈਮ ਮੰਗ ਰਿਹਾ।
ਕੋਈ ਨਹੀਂ, ਮੈਨੂੰ ਸਾਹ ਜਾ ਲੈਣ ਲੈ ਲਈ।
ਬੁੱਧੀਜੀਵੀਆਂ ਨਾਲ ਵੀ ਮੁਲਾਕਾਤਾਂ ਕਰਨੀਆਂ।
ਇੱਥੇ ਹੀ ਇੱਥੇ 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 ਹੀ, ਮੈਂ ਕਿਤੇ ਨਹੀਂ ਚੱਲਿਆ।
ਤਾਂ ਅਸੀਂ ਇੱਥੋਂ ਕਵਾਂਗੇ ਸਟੇਜ ਵੱਲੋਂ ਕਿ ਔਰਤਾਂ ਦਾ ਇਤਿਹਾਸ ਨੂੰ ਅੱਗੇ ਤੋਰਨ ਦੇ ਵਿੱਚ ਜੋ ਯੋਗਦਾਨ ਹੈ, ਉਹਦੇ ਤੇ ਯੂਨੀਵਰਸਿਟੀਆਂ ਦੇ ਵਿੱਚ ਖੋਜਾਂ ਕਰਨ ਦੀ ਲੋੜ ਆ।
ਚੱਲ ਜੋ, ਚੱਲ ਜੋ।
ਉੱਤੇ ਕਿਤਾਬਾਂ ਲਿਖਣ ਦੀ ਲੋੜ ਆ। ਪਿਛਲੇ ਦਿਨਾਂ 'ਚ ਜਿਹੜਾ 1857 ਦਾ ਗਦਰ ਸੀ, ਉਹਦੇ ਸ਼ਾਮਲ ਰਹੀਆਂ ਔਰਤਾਂ ਬਾਰੇ ਮੈਂ ਇੱਕ ਕਿਤਾਬ ਦੇਖੀ। ਪੜ੍ਹਨ ਦਾ ਸਮਾਂ ਨਹੀਂ ਮਿਲਿਆ, ਪਰ ਉਹਦੇ 'ਚ ਦੱਸਿਆ ਕਿ ਦਰਜਨਾਂ ਔਰਤਾਂ ਨੂੰ ਉਸ ਵੇਲੇ ਫਾਂਸੀਆਂ ਚੜਾਇਆ ਗਿਆ। ਅਸੀਂ 1857 ਦਾ ਗਦਰ ਸਕੂਲਾਂ ਦੀਆਂ ਕਿਤਾਬਾਂ 'ਚ ਪੜ੍ਹਿਆ ਹੋਇਆ। ਮੈਨੂੰ ਹੱਥ ਖੜਾ ਕਰਕੇ ਦੱਸ ਦਿਓ ਜੇ ਕਿਸੇ ਨੇ ਇਹ ਪੜ੍ਹਿਆ ਕਿ ਰਾਣੀ ਝਾਂਸੀ ਤੋਂ ਬਗੈਰ ਵੀ ਬਹੁਤ ਸਾਰੀਆਂ ਔਰਤਾਂ ਸੀ ਜਿਹੜੀਆਂ ਲੜੀਆਂ ਤੇ ਜਿਨ੍ਹਾਂ ਨੂੰ ਫਾਂਸੀ ਦਿੱਤੀ ਗਈ। ਸੋ ਜਿਹੜਾ ਔਰਤਾਂ ਕਿਉਂਕਿ ਦੱਬਿਆ ਹਿੱਸਾ, ਇਸ ਕਰਕੇ ਉਹਨਾਂ ਦਾ ਇਤਿਹਾਸ ਵੀ ਦੱਬਿਆ ਪਿਆ, ਅੱਗੇ ਲੈ ਕੇ ਆਉਣਾ ਸਾਡੀ ਲੋੜ ਆ। ਸਾਡੇ ਜਿਹੜੇ ਲੋਕ ਪੱਖੀ ਬੁੱਧੀਜੀਵੀ ਆ, ਉਹਨਾਂ ਦਾ ਕਾਰਜ ਆ।
ਬੇਟਾ, ਕੀ ਨਾਮ ਹੈ ਤੇਰਾ? ਖੁਸ਼ਪ੍ਰੀਤ।
ਸਾਡਾ ਵੀ ਕਾਰਜ ਆ ਕਿ ਅਸੀਂ ਲੱਭ ਲੱਭ ਕੇ ਉਹ ਚੀਜ਼ਾਂ ਲੈ ਕੇ ਆਏ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਸੋ
ਬਟਾਲਾ। ਬਟਾਲਾ, ਗੁਰਦਾਸਪੁਰ ਡਿਸਟ੍ਰਿਕਟ।
ਇਸ ਦਿਨ ਨੂੰ ਅੱਜ ਅਸੀਂ ਔਰਤਾਂ ਦੇ ਸਿਰੜ ਨੂੰ, ਔਰਤਾਂ ਦੇ ਸੰਘਰਸ਼ਾਂ ਨੂੰ ਸਮਰਪਿਤ ਕਰਾਂਗੇ।
ਤੇ ਕਦੋਂ ਚੱਲੇ ਸੀ ਤੁਸੀਂ ਇੱਥੇ ਪਹੁੰਚਣ ਵਾਸਤੇ? ਓਕੇ। ਕੀ ਨਾਮ ਕੀ ਹੈ ਤੇਰਾ?
12 ਵੱਜ ਚੁੱਕੇ ਨੇ ਪੂਰੇ ਤੇ ਮੈਂ ਹੁਣ ਸਾਡੇ ਸਟੇਜ ਸੈਕਟਰੀ ਨੇ ਭੈਣ ਜੀ
ਖੁਸ਼ਪ੍ਰੀਤ ਕੌਰ। ਪੜ੍ਹਦੀ ਹੈ? ਕਿਹੜੀ ਕਲਾਸ 'ਚ? ਬੀਏ ਕਰ ਰਹੀ ਹੈ। ਕਿਹੜੇ ਕਾਲਜ 'ਚ? ਓਕੇ। ਤੇ ਇੱਥੇ ਆਉਣ ਦਾ ਤੇਰਾ ਮਕਸਦ ਕੀ ਹੈਗਾ?
ਕਿਰਨਜੀਤ ਕੌਰ ਬੱਬਨ ਤੋਂ BKU ਆਜ਼ਾਦ ਦੇ ਆਗੂ ਨੇ, ਉਹ ਸਟੇਜ ਦੀ ਕਾਰਵਾਈ ਚਲਾਉਣਗੇ। ਕਿਰਨਜੀਤ ਕੌਰ।
ਓਕੇ। ਅੱਛਾ, ਇਹ ਮਹਿਲਾ ਦਿਵਸ ਹੈ ਜਿਹੜਾ, ਇਹਦੇ ਬਾਰੇ ਕਹਿਣਾ ਚਾਹੇਂਗੇ ਕੁਛ ਤੂੰ?
ਹਾਂਜੀ, ਅਸੀਂ ਕਾਫੀ ਸਾਰੇ ਜਾਣੇ ਆਏ ਹਾਂ, ਅਸੀਂ ਮਹਿਲਾ ਲੇਡੀਜ਼ ਸਾਰੇ ਆਏ।
ਕਿਉਂ ਮਨਾਇਆ ਜਾਂਦਾ ਹੈ?
ਅਸੀਂ ਲੇਡੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ
ਜਿਹੜੀਆਂ ਬੀਬੀਆਂ ਭੈਣਾਂ ਆਈਆਂ ਨੇ, ਜਿਨ੍ਹਾਂ ਨੂੰ ਕੋਈ ਕਵਿਤਾ ਕਰਨੀ ਆ ਜਾਂ ਗੀਤ ਕਰਨਾ, ਉਹ ਹੁਣ ਆਪਣੇ ਨਾਮ ਪਹਿਲਾਂ ਲਿਖਵਾ ਦਿਓ ਜੀ। ਇੱਧਰ ਵੀਰ ਜੀ ਬੈਠੇ ਨੇ, ਇਹਨਾਂ ਨੂੰ ਆਪਣਾ ਨਾਮ ਲਿਖਾ ਦਿਓ, ਕਿਉਂਕਿ ਬਾਅਦ ਚ ਗੀਤਾਂ ਨੂੰ, ਕਵਿਤਾ ਵਾਲਿਆਂ ਨੂੰ ਟਾਈਮ ਨਹੀਂ ਮਿਲੇਗਾ, ਉਸ ਤੋਂ ਬਾਅਦ ਬੁਲਾਰੇ ਸ਼ੁਰੂ ਹੋ ਜਾਣਗੇ। ਕਿਸੇ ਵੀ ਭੈਣ ਨੇ ਆਪਣੇ ਵਿਚਾਰ ਕਵਿਤਾ, ਗੀਤ ਜਾਂ ਕੋਈ ਸ਼ਬਦ ਰਾਹੀਂ ਰੱਖਣੇ ਹੋਣ ਤਾਂ ਉਹ ਆਪਣੇ ਨਾਮ ਨੋਟ ਕਰਵਾ ਸਕਦੇ ਨੇ। ਬਾਕੀ ਬੁਲਾਰੀਆਂ ਬੀਬੀਆਂ ਨੂੰ ਹੈ, ਉਹ ਵੀ ਆਪਣੇ ਨਾਮ ਨੋਟ ਕਰਾਓ ਆ ਕੇ, ਕਿਉਂਕਿ ਹਾਲ ਤੱਕ ਕਿਸੇ ਵੀ ਭੈਣ ਦੇ ਨਾਮ ਨਹੀਂ ਸਾਡੇ ਤੱਕ ਪਹੁੰਚੇ ਹੈਗੇ। ਅਸੀਂ ਤਾਂ ਹੀ ਉਹਨਾਂ ਦੇ ਨਾਮ ਬੋਲਾਂਗੇ। ਨਾਰੀ ਸ਼ਕਤੀ ਜਿੰਦਾਬਾਦ!
ਓਕੇ ਓਕੇ। ਉਹ ਰਿਸੀਵਰ ਲੈ ਕੇ ਆਣਾ ਉਧਰ ਵੀ ਪਿੱਛੇ
ਬੀਬੀਆਂ ਭੈਣਾਂ ਦਾ ਏਕਾ ਜਿੰਦਾਬਾਦ!
ਹਾਂ, ਸਮਝ ਗਿਆ, ਸਮਝ ਗਿਆ।
ਸਾਡੇ ਹੱਕ, ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ। ਵੀਰ ਭਰਾਵਾਂ ਦਾ ਏਕਾ ਜਿੰਦਾਬਾਦ। ਸਾਡੀਆਂ ਦੋਵੇਂ ਫੋਰਮਾਂ ਦਾ ਏਕਾ ਜਿੰਦਾਬਾਦ।
ਗੱਲ ਜੰਗ ਆ, ਜੰਗ ਜੰਗ ਆ। ਬੀਬੀਆਂ ਦੇ ਨਾਂ ਲਿਖਾ ਕੇ ਆਓ ਉੱਪਰ, ਆਪਣੀਆਂ ਬੀਬੀਆਂ ਦੇ ਨਾਂ ਲਿਖਾ ਲਿਖਾਇਆ, ਲਿਖਾਇਆ, ਸੰਚਾਲਕ ਕਮੇਟੀ ਲਿਖ ਕੇ ਦੇ।
ਸਾਰੀਆਂ ਬੀਬੀਆਂ ਦੇ ਨਾਂ ਲਿਖਿਆ ਦੋ।
ਜਾ ਜਾ ਜਾ, ਚਲਾ ਗਿਆ ਧਿਆਨ। ਚੱਲ ਇੱਥੇ ਇੱਥੇ।
ਹਾਂਜੀ।
ਮੈਂ ਕੀ ਕਿਹਾ?
ਇੱਕ ਬੇਨਤੀ ਆ, ਜਿਹੜੇ ਵੀਰ ਭਰਾ ਆਸੇ-ਪਾਸੇ ਫਿਰਦੇ ਨੇ, ਉਹ ਪੰਡਾਲ ਜਾ ਕੇ ਬੈਠੋ, ਕਿਉਂਕਿ ਅੱਜ ਪ੍ਰੈਸ ਵਾਲੇ ਵੀ ਉਰੇ ਹੈਗੇ ਨੇ ਆਪਣੀ ਕਵਰੇਜ ਕਰਨ ਨੂੰ। ਆਪਾਂ ਨੇ ਜੇ ਜਾਬਤਾ ਬਣਾਵਾਂਗੇ, ਜਾਬਤੇ ਦੇ ਨਾਲ ਹੀ ਆਪਣਾ ਪਤਾ ਲੱਗਦਾ ਵੀ ਆਪਾਂ ਜਾਬਤੇ ਦੇ ਵਿੱਚ ਬੈਠੇ ਆ। ਇਹੀ ਚੀਜ਼ ਸਰਕਾਰਾਂ ਤੱਕ ਜਾਂਦੀ ਆ। ਕੋਈ ਵੀ ਜਿਹੜੇ ਵੀਰ ਆਸੇ-ਪਾਸੇ ਬੈਠੇ ਨੇ, ਕਿਰਪਾ ਕਰਕੇ ਉਹ ਸਾਰੇ ਪੰਡਾਲ ਦੇ ਵਿੱਚ ਬੈਠੋ ਤੇ ਆਪਣੇ ਵਿਚਾਰ ਦਿਓ, ਗੱਲਾਂ ਬਾਤਾਂ ਕਰੋ ਤੇ ਸੁਣੋ ਤੇ ਸੁਣਾਵੋ।
ਕੱਲਾ ਖੜਾ ਹੋ। ਇਹ ਤੁਸੀਂ ਆਪ ਆਇਆ, ਜਿਹੜੇ ਲੀਡਰ ਆ, ਮਨਜੀਤ ਰਾਏ ਨੂੰ ਬੁਲਾ ਲਓ, ਜਿਹੜੇ ਲੀਡਰ ਤੁਸੀਂ ਉਹਨਾਂ ਨੂੰ ਬੁਲਾ ਲਓ। ਅਰੇ ਬਰਾਮ ਕੇ ਵੀ ਲੇਟ ਆ, ਨਹੀਂ ਤੇ ਮਨਜੀਤ ਰਾਏ ਨੂੰ ਬੁਲਾ ਲਓ, ਜਿਹੜੇ ਲੀਡਰ ਆ ਤੁਸੀਂ ਬੁਲਾ ਲਓ। ਹਾਂ, ਤੁਸੀਂ ਅੱਗੇ ਲੀਡਰ ਬੁਲਾ ਲਓ।